ਤੇ ਅੱਜ ਮੈਚ ਕਿੱਥੇ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਜੱਗੇ ਭਲਵਾਨ ਦੇ ਪਿੰਡ ਮੈਚ ਆ।
I hope ਸਾਰੇ ਠੀਕ ਹੋਵੋਗੇ। ਤੇ ਅੱਜ ਆਪਣਾ ਮੈਚ ਆ ਪਿੰਡ ਭੂਸੇ, ਜੱਗੇ ਭਲਵਾਨ ਦੇ ਪਿੰਡ।
ਜੱਗੇ ਭਲਵਾਨ ਦੇ ਪਿੰਡ।
ਤੇ ਅੱਜ ਜੱਗੇ ਭਲਵਾਨ ਦਾ ਬੁਲਟ ਨਾਲ ਸਨਮਾਨ ਤੇ ਆ, ਤੇ ਦੋਵਾਂ ਬੰਦਿਆਂ ਦੇ ਆ ਗਏ ਵੀਜ਼ੇ, ਉਹ ਵੀ ਤੁਹਾਨੂੰ ਖੁਸ਼ਖਬਰੀ ਨਾਲ ਹੀ, ਕਾਰਜ ਦਾ ਤੇ ਮਨਜੀਤ ਦਾ ਯੂਰਪ ਦਾ।
ਕੋਚ ਦਾ ਵੀ ਆ ਗਿਆ।
ਦਾਸ ਹੋਣਾਂ ਦੇ ਅਜੇ ਥੋੜਾ ਪੈਂਡਿੰਗ ਚੱਲਣ ਡਿਆ ਕੰਮ, ਇੱਕ ਅੱਧੇ ਤੱਕ ਉਹ ਵੀ ਤੁਹਾਨੂੰ ਕੈਨੇਡਾ ਦੀ ਖੁਸ਼ਖਬਰੀ ਦਵਾਂਗੇ। ਤੇ ਤੇ ਖੇਡਣ ਆਏ।
ਭਲਵਾਨ ਦੇ ਪਿੰਡ ਖੇਡਣ ਆਏ ਆ।
ਤੇ ਅੱਜ ਦਾ ਵਲੌਗ ਬਣਾਉਣ ਦਾ ਮਕਸਦ ਇਹ ਵੀ ਮੁੰਡੇ ਕਹਿੰਦੇ ਵੀ ਅੱਜ ਕਰਨੀ ਆ ਪਾਰਟੀ। ਕਿੱਥੇ? ਅੰਮ੍ਰਿਤਸਰ।
ਅੰਮ੍ਰਿਤਸਰ।
ਅੰਮ੍ਰਿਤਸਰ ਅੰਮ੍ਰਿਤਸਰ।
ਸ਼ਹਿਰ ਚ।
ਤੇ ਮੁੰਡਿਆਂ ਦੇ ਕਹਿੰਦੇ ਵੀਜ਼ੇ ਦੀ ਸਿੱਧੀ ਜਾਣਾ ਪਾਰਟੀ ਕਰਨ। ਤੇ ਇਧਰ ਬਾਊ ਹੋਣੀ।
ਅਨਫਿਟ ਟੀਮ ਦੇ ਅਨਫਿਟ ਪਲੇਅਰ। ਯਾਰ ਉਹ ਜੋਬਨ ਨੂੰ ਫੋਨ ਲਾਈਂ ਯਾਰ, ਓਏ ਉਹਨੂੰ ਕਹਿ ਯਾਰ।
ਇਹਨੂੰ ਕਿਹਾ ਵੀ ਥਾਪੀ ਨਾ ਮਾਰਿਆ ਕਰ, ਇਹ ਜਦੋਂ ਥਾਪੀ ਮਾਰਦਾ ਮੈਨੂੰ ਗਾਣਾ ਚੇਤੇ ਆ ਜਾਂਦਾ, ਕਿਉਂ ਅੱਤ ਚੱਕੀ ਫਿਰਦਾ ਕੱਲ।
ਮੇਰਾ ਆਪਣਾ, ਅਸੀਂ ਕਿਹੜੇ ਬੰਨੇ ਜਾਈਏ?
ਨਹੀਂ ਨਹੀਂ ਭਵਾਨਾ, ਥਾਪੀ ਨਾ, ਥਾਪੀ।
ਓਏ ਜਦੋਂ ਥਾਪੀ ਮਾਰਦਾ ਨਾ, ਉਂਗਲ ਇਹਦੀ ਇੱਧਰ ਨੂੰ ਚੱਲ ਜਾਂਦੀ ਆ ਤੇ ਰੈਫਰੀ ਨੂੰ ਭੁਲੇਖਾ ਪੈਂਦਾ ਵੀ ਖਰੇ ਪੁਆਇੰਟ ਜਾਫੀਆਂ ਦਾ। ਕਿਤੇ ਵੇਖ ਲਿਓ, ਕੋਈ ਵੀ ਮੈਚ ਵਿੱਚ ਗੈਸ ਕਰਿਓ, ਜਦੋਂ ਇਹਨੇ ਥਾਪੀ ਮਾਰੀ ਨਾ ਐਂ ਕਰਕੇ, ਉਂਗਲ ਇਹਦੀ ਇੱਧਰ ਨੂੰ ਹੁੰਦੀ।
ਭਵਾਨਾ, ਜਦੋਂ ਤੂੰ ਪਹਿਲਾ ਮੈਚ ਖੇਡਿਆ ਨਾ, ਜੱਫੇ ਲੱਗੇ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਤੁਸੀਂ ਦਿਨ ਦਾਖਲ ਹੋ ਜਾਓ, ਫੇਰ ਵੇਖੀਂ।
ਯਾਦਵਿੰਦਰ ਸਿੰਘ ਜਾਦਾ ਆ ਜਾਓ, ਦਿਓ ਇੰਟਰੋਡਕਸ਼ਨ ਅੱਜ।
ਦੇਤੀ ਵੀਰ ਨੇ ਇੰਟਰੋਡਕਸ਼ਨ।
ਬਹੁਤ ਵਧੀਆ ਜਾਫੀ ਘੈਂਟ ਭਾਜੀ।
ਇਹ ਪਲੇਅਰ ਇਹ ਆਪਣਾ ਭਰਾ ਆ, ਸੱਟ ਲੱਗ ਗਈ।
ਇਹ ਬਾਈ ਆਇਆ ਕਿਦਾਂ ਓਪਨ?
ਆ ਆਪਣੀ ਰੌਣਕ ਟੀਮ ਚ।
ਸਾਹਿਬ, ਇੱਧਰ ਮਾਰੋ।
ਰੌਣਕ ਹੁੰਦੀ ਆ।
ਵਲੌਗਰ ਸਾਹਿਬ, ਨਵਾਂ ਪਲੇਅਰ ਆਪਣੀ ਟੀਮ ਦਾ, ਪਰ ਮੈਚ ਤਿੰਨ ਤਿੰਨ ਜੱਫੇ, ਚਾਰ ਚਾਰ ਜੱਫੇ।
ਹਾਂ, ਇੰਨੀ ਸਹੀ ਐਵਰੇਜ।
ਬਹੁਤ ਐਵਰੇਜ।
ਇਹ ਬੰਦੇ ਦੇ ਯਕੀਨ ਵੀ ਜੱਫੇ ਨੇ ਪਾਉਣੇ।
ਇਹਨੇ ਕਹਿੰਦੇ ਐਵਰੇਜ ਕੱਢੀ।
ਡੌਲਾ ਹੀ ਮੇਰੇ ਸਿਰ ਜਿੱਡਾ ਤੇ।
ਐਵਰੇਜ ਸਿਟੀਜ਼ ਵਾਲੀ ਦਿੱਤੀ ਆ ਤੇ ਕੰਮ ਇਹਨੇ ਹਾਰਲੇ ਵਾਲੇ ਕੀਤੇ ਆ।
ਪਰ ਆਹ ਚੱਕਰ ਉੱਤੇ ਮਸ਼ੀਨ ਖਲੋ ਗਈ ਜਾ ਕੇ।
ਅਸੀਂ ਸੱਦ ਲਿਆ ਕੈਨੇਡਾ ਤੋਂ।
ਬਹੁਤ ਵਧੀਆ ਲੱਗਾ ਮੈਨੂੰ ਆ ਕੇ ਇੱਥੇ।
ਅੱਛਾ। ਆਹੋ, ਲੱਗਣਾ ਸੀ ਸਭ ਤੋਂ ਆਉਂਦਿਆਂ ਤੇ ਮੈਚ ਮਿਲ ਗਏ ਆ। ਪੈਂਦਿਆਂ ਮੈਚ ਮਾਰ ਕੇ ਤੇ ਅਸੀਂ ਮੈਚ ਵਾੜਤਾ ਤੇ ਵਧੀਆ ਹੀ ਲੱਗਣਾ।
ਵੀਰਾਂ ਕਰਕੇ ਹੀ ਆ।
ਬਹੁਤ ਬਹੁਤ ਧੰਨਵਾਦ ਜੱਗੇ ਭਲਵਾਨ ਜੀ।
ਠੀਕ ਆ ਪ੍ਰੀਤ ਭਾਜੀ।
ਠੀਕ ਆ ਭਲਵਾਨ ਜੀ।
ਓਏ ਆ ਜਾਓ ਜੀ, ਠੰਡਾ ਪੀ ਲਓ। ਸਿਖਾ ਦੋ। ਸੰਭਾਲਾਂਗੇ ਕਮਾਨ। ਕਮਾਨ ਨਹੀਂ, ਕਮਾਨ।
ਉਹ ਕਮਾਨ, ਕਮਾਨ, ਚਲੋ।
ਓ ਯਾਰ।
ਬਾਕੀ ਕਾਰਜ ਜੀ ਆਓ, ਵਧਾਈਆਂ ਲਓ।
ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ।
ਕਾਰਜ ਦਾ ਕਾਰਜ ਜੀ, ਕੀ ਹਾਲ ਜੀ?
ਕਿੱਦਾਂ ਲਖਬੀਰ?
ਬਹੁਤ ਬਹੁਤ ਮੁਬਾਰਕਾਂ ਭਰਾ।
ਵੀਰ ਦਾ ਵੀਜ਼ਾ ਆ ਗਿਆ ਵਾ ਨਿਊਜ਼ੀਲੈਂਡ ਦਾ, ਨਹੀਂ ਸੱਚ ਯੂਰਪ ਦਾ।
ਪਰ ਏਅਰ ਇੰਡੀਆ ਚ ਨਾ ਜਾਈਂ।
ਇੱਥੇ ਜਠੌਲੀ ਖੇਡਿਆ ਏ, ਇਹਦੀ ਜੂੜੀ ਹੁੰਦੀ ਸੀ ਉਦੋਂ, ਹੈਨਾ?
ਨਹੀਂ, ਜੂੜੀ ਉਦੋਂ ਵੇਟ
ਆ ਵੇਟ ਚ
ਜੱਗਿਆ, ਤੈਨੂੰ ਮੁਬਾਰਕਾਂ ਭਰਾ ਬਹੁਤ ਬਹੁਤ। ਉਹ ਤੇ ਵਲੌਗ ਬਣ ਡਿਆ ਅੱਜ। ਅੱਜ ਤੇਰੇ ਪਿੰਡ ਤੋਂ ਸ਼ੁਰੂਆਤ ਕੀਤੀ ਅਸੀਂ ਸੀਜ਼ਨ ਦੇ ਵਲੌਗਾਂ ਦੀ।
ਸਹੀ ਗੱਲ।
ਕੰਗ੍ਰੈਚੁਲੇਸ਼ਨਸ ਟੂ
ਤੁਹਾਨੂੰ ਵਧਾਈਆਂ ਤੇ ਜ਼ਿਆਦਾ ਝੂਮਦੇ ਕਰੀ ਜਾ ਕੰਜਰ ਨਾਸਾਂ ਕੇ।
ਚੋਲੇ ਵਾਲਾ ਜੱਟ ਵੀ ਆਪਣਾ ਫੇਰ ਅੱਜ ਆਇਆ ਜੀ।
ਸਤਿ ਸ੍ਰੀ ਅਕਾਲ।
ਇਹ ਵੀ ਆਪਣੇ ਪਿਆਰ ਕਰਕੇ ਆਇਆ ਆਪਣੇ ਵੇਲਾ।
ਪਿਆਰ ਕਰਕੇ, ਪਿਆਰ ਕਰਕੇ।
ਇਹ ਵੀ ਦੋ ਮੈਚ ਵਿਚਾਰਾ ਛੱਡ ਕੇ ਫੇਰ ਆਇਆ ਵਿਚਾਰਾ। ਧੰਨਵਾਦ ਇਹਦਾ ਵੀ।
ਹੋਰ ਭਾਜੀ, ਕਿੱਦਾਂ ਸਿਹਤਾਂ ਪਰਿਵਾਰ ਠੀਕ ਹੈ? ਧਰਮਿੰਦਰ ਵੀਰ ਕਿੱਥੇ ਹੁੰਦਾ?
ਮਹਿੰਦਰ ਘਰੇ।
ਅੱਛਾ।
ਸਾਰਿਆਂ ਨੂੰ ਪਤਾ ਤੁਸੀਂ ਮੇਰੇ ਪਿੰਡ ਖੇਡ ਟੂਰਨਾਮੈਂਟ ਦੇ ਤੇ ਤੁਸੀਂ ਕਬੱਡੀਆਂ ਪਾਈ ਨੇ ਤੇ ਮੈਂ ਲੱਗਾ ਜੱਫੇ ਲਾਈ ਜਾਂਦਾ।
ਰੇਡਰ ਹੈ ਸ਼ੀਰਾ ਮੀਰਾ ਕੋਟੀਆ, ਕਹਿੰਦਾ ਕਿ 2 ਜੁਲਾਈ ਨੂੰ ਧੰਨ ਧੰਨ ਬਾਬਾ ਜਵੰਤ ਸਿੰਘ ਜੀ ਦੀ ਯਾਦ ਵਿੱਚ ਬਹੁਤ ਵੱਡਾ ਕਬੱਡੀ ਕੱਪ 2 ਜੁਲਾਈ ਨੂੰ ਹੋਵੇਗਾ ਮੇਰੇ ਵੀਰੋ।
ਦੁਨੀਆ ਦੇ ਸਟਾਰਾਂ ਦੀ ਟੱਕਰ ਹੋਣ ਜਾ ਰਹੀ ਹੈ। ਮਹਾਵੇ ਵਾਲਾ ਤਾਬਾ ਦਿਸਿਆ ਮੇਰੇ ਵੀਰੋ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਹੈ। 17 ਵਾਲਾ ਜੱਗਾ ਸੀ, ਇਕੱਠੇ ਹੀ ਪੜ੍ਹੇ ਆ ਤੇ ਇਕੱਠੇ ਹੀ ਰਹਿੰਦੇ ਆ। ਭਰਾ ਹੈ, ਬਾਬਾ ਮਿਹਰ ਰੱਖੇ। ਹੁਣ ਜਿਹੜਾ ਮਾਣ ਸਨਮਾਨ ਸ਼ਿਵ ਹੋਣਾ, ਆਪਾਂ ਅਨਾਉਂਸ ਕਰੀਏ ਨਾਮ ਜਿਹੜੇ ਵੀਰਿਆਂ ਦੇ ਮੇਰੇ ਵੀਰੋ ਵੱਡੇ ਯੋਗਦਾਨ ਹੈ। ਪਹਿਲਾਂ ਸਨਮਾਨ ਲੈ ਵੀ ਹੈਪੀ।
ਕੈਂਠੇ ਵਾਲਾ, ਪਹਿਲਾਂ ਕੈਂਠੇ ਵਾਲਾ ਤੇ ਬਾਅਦ ਚ ਹਾਰਲੇ ਵਾਲਾ। ਵੀਰ ਲਖਵੀਰ, ਤੂੰ ਬੋਲਦੀਂ। ਪਹਿਲਾਂ ਕੈਂਠਾ ਜਿਹਨਾਂ ਵੀਰਾਂ ਦੀ ਤਰਫੋਂ ਪਾਇਆ ਜਾ ਰਿਹਾ ਹੈ, ਇਹ ਕਬੱਡੀ ਦਾ ਮਹਾਨ ਖਿਡਾਰੀ ਹੈ ਜੱਗਾ ਭੂਸਿਆਂ ਵਾਲਾ। ਰਾਜੇ ਭਲਵਾਨ ਹੋਣਾਂ ਨੇ ਪਹਿਲਵਾਨੀ ਕੀਤੀ ਹੈ, ਬਾਪੂ ਅਜੈਬ ਸਿੰਘ ਦਾ ਪੁੱਤਰ ਆ ਤੇ ਮਾਣ ਨੂੰ ਵੀ ਮਾਣ ਹੈ, ਮਾਂ ਨੂੰ ਵੀ ਮਾਣ ਆਪਣੇ ਪੁੱਤ ਉੱਤੇ ਮੇਰੇ ਵੀਰੋ। ਤੇ ਇਹ ਮਾਣ ਸਨਮਾਨ ਸਾਡਾ ਰਵਿੰਦਰ ਢਿੱਲੋਂ, ਸੋਹਣਾ ਭਲਵਾਨ ਮਲਕੀਤ ਸਿੰਘ ਹੋਣੀਂ ਤੇ ਨਾਲ ਸੋਹਣਾ ਫੌਜੀ ਤੇ ਕਰਮਨ ਹੋਣੀਂ, ਇਹਨਾਂ ਨੇ ਕਹਿੰਦੇ ਮੇਰੇ ਵੀਰੋ ਮਹਾਨ ਖਿਡਾਰੀ ਜੱਗੇ ਦਾ ਸੋਨੇ ਦੇ ਕੈਂਠੇ ਨਾਲ ਮਾਣ ਸਨਮਾਨ ਕੀਤਾ ਹੈ। ਡਾਕਟਰਾਂ ਨੇ ਜੱਗੇ ਨੂੰ ਰੈਸਟ ਦੱਸੀ ਹੈ ਕਿ 10-12 ਦਿਨ ਤੂੰ ਨਹੀਂ ਖੇਡਣਾ। ਨਹੀਂ ਖੇਡ ਰਿਹਾ ਬਹੁਤੇ ਮੇਲਿਆਂ ਵਿੱਚ, ਜੱਗਾ ਭੂਸੇ ਵਾਲਾ ਨਹੀਂ ਰੇਡਾਂ ਪਾ ਰਿਹਾ ਹੈ। ਅੱਜ ਪਿੰਡ ਦੇ ਪਿਆਰ ਸਦਕਾ, ਪਿੰਡ ਵਾਲਿਆਂ ਦੀ ਮੁਹੱਬਤ ਸਦਕਾ ਉਹਨਾਂ ਦਾ ਮਾਣ ਰੱਖਣ ਵਾਸਤੇ ਜੱਗਾ ਭਲਵਾਨ ਮੇਰੇ ਵੀਰੋ ਖੇਡ ਰਿਹਾ ਹੈ ਤੇ ਆਹ ਮਾਣ ਸਨਮਾਨ ਕੈਂਠੇ ਵਾਲਾ ਹੋ ਗਿਆ ਹੈ ਤੇ ਹਾਰਲੇ ਡੇਵਿਡਸਨ ਦਿੱਤਾ ਜਾਵੇਗਾ।
ਉਧਰ ਜੱਗਾ ਜੀ, ਆਹ ਮਾਣ ਸਨਮਾਨ ਜਿਹੜਾ ਹੈ ਸਾਡੀ ਖੇਡ ਕਬੱਡੀ ਦੇ ਜੱਗੇ ਬਾਈ ਦਾ ਮਾਣ ਸਨਮਾਨ ਕਿੰਨਾ ਕਿੰਨਾ ਭਰਾਵਾਂ ਵੱਲੋਂ ਹੈ। ਜੱਜ ਜਠੌਲ, ਪ੍ਰੀਤ ਭਾਈ ਲੱਧੂ, ਅਜੇ ਥਾਂਦਾ।
ਮਿਲਦੇ ਵਿੱਚ ਸਨਮਾਨ, ਸਟੇਟਸ ਸਟੋਰੀਆਂ ਲਾਉਂਦੇ ਲੋਕੀ ਹੀਰੋ ਬਣ ਗਏ ਆ ਜੱਗੇ ਵਰਗੇ ਭਲਵਾਨ। ਨਿੱਕੇ ਨਿੱਕੇ ਪਿੰਡਾਂ ਵਾਲੇ ਬਣ ਗਏ ਲੱਖਾਂ ਦਿਲਾਂ ਦੀ ਜਿੰਦ ਜਾਨ। ਆ ਕਬੱਡੀ ਕਰਕੇ ਮੱਲ ਲਿਆ ਸਾਨੂੰ ਜਾਣੇ ਕੁੱਲ ਜਹਾਨ। ਕਬੱਡੀ ਕਰਕੇ ਜਾਣਦਾ ਹੈ ਮਾਝੇ ਵਾਲਿਆਂ ਨੂੰ ਪੂਰਾ ਜਹਾਨ। ਆਹ ਵੇਖੋ ਮੇਰੇ ਵੀਰੋ, ਦਿਆਲ ਸਿੰਘ ਢਿੱਲੋਂ ਸਾਰੰਗੜੇ ਵਾਲਾ ਮੋਟਰਸਾਈਕਲ ਚਲਾ ਰਿਹਾ ਹੈ ਤੇ ਨਾਲ ਤੁਰ ਕੇ ਗਰਾਊਂਡ ਦੀ ਹੈ ਕਹਿ ਰਹੀ ਪਰਿਕਰਮਾ ਕਰ ਰਿਹਾ ਬੱਬਰ ਸ਼ੇਰ। ਇਹ ਹੈ ਜੱਗਾ ਇਸ ਪਿੰਡ ਦਾ ਮਾਣ ਤੇ ਨਾਲ ਸਾਡਾ ਪ੍ਰਵੀਨ ਕਬੱਡੀ ਦਾ ਮੇਰੇ ਵੀਰੋ।
ਅੱਜ ਦੇ ਮੇਲੇ ਦੀ ਪਹਿਲੀ ਰੇਡ, ਸ਼ਿਵ ਸੋਹਲਾ ਵਾਲਾ ਗੁਰਲਾਲ ਆ ਗਿਆ।
ਉਹ ਪਹਿਲੀ ਰੇਡ ਨੰਬਰ 1.5, ਵੱਡਾ ਮੱਲ। ਇਹ ਗੁਰਮੇਜ ਸੋਂ ਦਾ ਵੀਰ ਆ, ਇਹ ਮੁਖਤਿਆਰ ਸਿੰਘ ਦਾ ਪੁੱਤਰ। ਪਿਤਾ ਨੇ ਵੀ ਫੌਜ ਦੇ ਵਿੱਚ ਸੇਵਾਵਾਂ ਦਿੱਤੀਆਂ, ਵੀਰ ਵੀ ਫੌਜੀ ਹੈ ਤੇ ਕਬੱਡੀ ਦਾ ਸੋਲਜਰ ਹੈ। ਇਹ ਕਬੱਡੀ ਦਾ ਵੱਡਾ ਮੱਲ ਹੈ। ਇਹ ਫੈਂਸਰਾ ਇਹ ਕਾਰਜ ਆਓ ਮੇਰੇ ਵੀਰੋ ਮਸਤ।
ਜੋ ਕੋਟ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ ਹੈ। ਮੰਨਾ ਸਰਪੰਚ ਜੀ, ਮਾਣ ਹੈ ਜ਼ਿੰਦਗੀ ਦਾ, ਪਰ ਲੱਧੂ ਵਾਲੇ ਨੇ ਰਿਕਾਰਡ ਕਾਇਮ ਕੀਤੇ ਆ ਮੇਰੇ ਵੀਰੋ।
ਜਿਵੇਂ ਮੂਸੇ
ਜੂਲੀ ਆ ਗਿਆ, ਬੱਲਪੁਰੇ ਦੀ ਧਰਤੀ ਦਾ ਜੂਲੀ ਹੈ ਮੇਰੇ ਵੀਰੋ, ਕਬੱਡੀ ਕਬੱਡੀ ਕਰਦਾ ਹੋਇਆ ਹੈ। ਲੱਧੂ ਵਾਲਿਆ, ਤੇਰਾ ਤੋੜ ਕੋਈ ਨਹੀਂ। ਆਹ ਮੁੰਡੇ ਨੇ ਕਹਿੰਦੇ ਬੱਲੇ ਬੱਲੇ ਕਰਵਾਤੀ ਹੈ। ਭਾਈ ਲੱਧੂ ਦਾ ਪ੍ਰੀਤ ਮਿੱਤਰੋ, ਦੁਨੀਆ ਦਾ ਟੌਪਰ, ਅੱਜ ਦੀ ਤਰੀਕ ਦਾ ਮੱਲ ਮਿੱਤਰੋ। ਆਓ ਬੱਲੇ ਬੱਲੇ ਭੁੱਸੇ ਵਾਲੇ ਜੱਗੇ ਪਿੰਡ ਕਰਾਉਣ ਆਇਆ ਮਿੱਤਰੋ। ਆਓ ਦੇਖਾਂਗੇ ਸਾਹਮਣੇ ਇਹ ਪ੍ਰੀਤ ਭਾਈ ਲੱਧੂ ਦਾ, ਕਹਿ ਕਹਿ ਕੇ ਤਾੜੀਆਂ ਮਰਾਉਣ ਦਾ ਦਮ ਰੱਖਦਾ ਮੁੰਡਾ। ਬਾਪੂ ਸੂਬਾ ਸਿੰਘ ਡਹਿਰੀਆ ਨੂੰ ਮਾਣ ਹੈ ਆਪਣੇ ਪੋਤਰੇ ਦੀ ਖੇਡ ਉੱਤੇ। ਇਹ ਸਾਡੇ ਖੇਡ ਕਬੱਡੀ ਦਾ ਅਣਮੁੱਲਾ ਹੀਰਾ ਜੱਫਾ ਲਾ ਗਿਆ।
ਕੀਤੀ ਹੈ ਤੇ ਕਹਿੰਦੇ ਅਮਨ ਸਾਊਂਡ ਲੱਗੀ ਹੋਈ ਹੈ। ਮਝੈਲ ਟੀਵੀ ਦੇ ਲਾਈਵ ਦੇਖਣ ਵਾਲਿਆਂ ਦਾ ਧੰਨਵਾਦ। ਆਓ ਵੇਖੋ ਕਬੱਡੀ ਦਾ ਜਾਮਾ, ਕਾਕਾ ਅਮੀਰ ਸ਼ਾਹ ਦੀ ਧਰਤੀ ਦਾ।
ਦੂਜੇ ਬੰਨੇ ਜਾਨਵਿੰਦਰ ਸਿੰਘ ਜਾਂਦਾ ਬਰਨਾਲੇ ਪਿੰਡ ਵਾਲਾ। ਇਹ ਲੱਧੂ ਵਾਲੇ ਪ੍ਰੀਤ ਨੇ ਬਾਊ ਨਵੇਂ ਪਿੰਡ ਵਾਲੇ ਨੇ।
ਵਿੱਚ ਨਵਾਂ ਟਰੈਕਟਰ ਮਾਨ ਸਨਮਾਨ ਦੇ ਵਿੱਚ ਮਿਲਣਾ ਹੈ। ਸੈਦੋਕੇ ਪਿੰਡ ਰੰਧਾਵਿਆਂ ਦਾ ਪਿੰਡ ਹੈ, ਉਹਨਾਂ ਵੀਰਾਂ ਨੇ ਮਾਨ ਸਨਮਾਨ ਕਰਨਾ ਹੈ। ਬੱਲਾ ਕੋਟ ਖਾਂ ਮੁਹੰਮਦ ਪਿੰਡ ਵਾਲਾ ਦੂਸਰੇ ਪਾਸੇ ਜੱਗੇ ਜਾਮ ਕਰਦਾ ਹੈ। ਲਖਵੀਰ, ਆ ਨਵਾਂ ਹੈ ਪਰ ਆਉਣ ਵਾਲੇ ਸਮੇਂ ਦਾ ਹੀਰਾ ਹੈ। ਇਹ ਦੇਵ ਬਾਠ ਵਾਲਾ ਨੂਰ ਹੈ। ਵਾਹ, ਬਾਰਡਰ ਬੈਲਟ ਦਾ।
ਇਹ ਬਾਰਡਰ ਬੈਲਟ ਤੋਂ ਮੇਰੇ ਵੀਰੋ ਆਇਆ ਹੋਇਆ ਮਹਾਵੇ ਵਾਲਾ ਤਾਬਾ, ਨਾ ਅੱਕਦਾ ਨਾ ਥੱਕਦਾ। ਆਓ ਰੇਡਾਂ ਟੌਪ ਟੌਪ ਦੀਆਂ ਪਾ ਜਾਂਦਾ ਹੈ। ਫੌਜੀ ਦਾ ਵੀਰ ਲਵ, ਮਹਾਵੇ ਵਾਲੇ ਦਾ ਵੀਰ, ਅੱਜ ਦੀ ਤਰੀਕ ਦਾ ਟੌਪਰ ਖਿਡਾਰੀ ਹੈ। ਦੀ ਟੀਮ ਦੇ ਪੁਆਇੰਟ ਸੀ 30 ਚੱਲਦੇ ਮੇਰੇ ਵਿੱਚ ਮੇਰੇ
ਜਿਹੜਾ ਵੱਡਾ ਮੈਚ ਹੋਇਆ ਉਹਦਾ ਰਿਜ਼ਲਟ ਇੱਕ ਵਾਰੀ ਦੱਸੀਏ। ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣਾ ਦੇ ਨੰਬਰ ਰਹੇ ਨੇ 30 ਤੇ ਦੂਸਰੇ ਪਾਸੇ ਪਰਉਪਕਾਰੀ ਭਾਈ ਲੱਦਾ ਜੀ ਕਬੱਡੀ ਕਲੱਬ ਲੱਧੂ ਭਾਈ ਦੇ ਨੰਬਰ ਨੇ 34.5। 30 ਤੇ 34 ਇਸ ਮੈਚ ਦੇ ਵਿੱਚ।